ਕੋਈ ਵੀ ਆਈਸ ਦਾ ਇੱਕ ਵੀ ਪੈਸੇ ਦੀ ਆਈਸ ਨਹੀਂ ਮਿਲੀ। ਐਲੀਗੇਸ਼ਨ ਸਾਰੀਆਂ ਸੀਗੀਆਂ। ਇੰਦਰਜੀਤ ਨੇ ਜਦੋਂ FIR ਦਰਜ ਕੀਤੀ, ਉਹਨੇ ਲੱਗਿਆ ਕਿ ਬੜਾ ਵੱਡਾ ਖੁਲਾਸਾ, ਉਹਨੇ FIR ਦਰਜ ਕਰਤੀ। FIR ਦਰਜ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਫਿਰ ਬਾਅਦ ਚੋਂ ਐਜ਼ ਯੂਜੂਅਲ ਹੈਰੋਇਨ ਪਾ ਕੇ ਇਹਨਾਂ ਨੂੰ ਅੰਦਰ ਕਰ ਦਿੱਤਾ। ਨਾ ਕੋਈ 800 ਕਰੋੜ ਦੀ ਪ੍ਰਾਪਰਟੀ ਬਾਰੇ ਕੋਈ ਜ਼ਿਕਰ ਆਇਆ, ਨਾ ਕਿਸੇ ਹੋਰ ਮੁਲਜ਼ਮ ਬਾਰੇ ਹਾਲੀ ਤੱਕ ਆਇਆ। ਇੱਕ ਇਹਨਾਂ ਨੇ ਨਵੀਂ ਇਸੀ ਕੇਸ ਵਿੱਚ ਚਲਾਨ ਪੇਸ਼ ਕੀਤਾ ਹੈ, ਜਿਹਦੇ ਵਿੱਚ ਕੁਝ ਹੋਰ ਬੰਦਿਆਂ ਨੂੰ ਇਹਨਾਂ ਨੇ ਕੀਤਾ, ਬਟ ਉਹ ਕੇਸ ਹਾਲੀ ਸ਼ੁਰੂ ਹੋਇਆ। ਸੋ 800 ਕਰੋੜ ਵਾਲੀ ਕੋਈ ਗੱਲਬਾਤ ਐਸੀ ਨਹੀਂ ਹੈ, ਕਿਉਂਕਿ ਇਹ ਲੰਬੇ ਕੇਸਿਸ ਚੱਲਦੇ ਨੇ, ਇਨਵੈਸਟੀਗੇਸ਼ਨਾਂ ਚੱਲਦੀਆਂ ਰਹਿੰਦੀਆਂ। ਸੋ ਹੁਣ ਡਿਪੈਂਡ ਕਰੇਗਾ ਸਾਰਾ ਅੱਗੇ ਕੀ ਲੈ ਕੇ ਆਉਂਦੇ ਨੇ। ਬਾਕੀ ਕੋਈ ਐਸੀ ਇਹਨਾਂ ਦੇ ਖਿਲਾਫ 800 ਕਰੋੜ ਵਾਲੀ ਕੋਈ ਗੱਲ ਨਹੀਂ ਸੀਗੀ। ਬਟ ਇੱਕ ਗੱਲ ਤਾਂ ਬੜੀ ਸਿੱਧੀ ਹੈ ਕਿ ਜਿੰਨੀ ਇਹਨਾਂ ਨੂੰ ਸਜ਼ਾ ਮਿਲੀ ਹੈ, ਉਨੀ ਸਜ਼ਾ ਦੋਨੋਂ ਭੁਗਤ ਚੁੱਕੇ ਨੇ, ਵਾਈਫ ਵੀ ਭੁਗਤ ਚੁੱਕੀ ਹੈ ਔਰ ਇਹ ਵੀ ਭੁਗਤ ਚੁੱਕੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਦਾ ਇੱਕ ਸਭ ਤੋਂ ਹਾਈ ਪ੍ਰੋਫਾਈਲ ਜਿਹੜਾ ਆਈਸ ਡਰੱਗਸ ਰੈਕਟ ਮਾਮਲਾ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਿਆ ਹੈ। 200 ਕਰੋੜ ਦੇ ਆਈਸ ਡਰੱਗਸ ਨੂੰ ਲੈ ਕੇ ਜਿਹੜੇ ਆਰੋਪਾਂ 'ਚ ਘਿਰੇ ਸੀ ਰਾਜਾ ਕੰਦੋਲਾ ਅਤੇ ਉਸ ਦੇ ਪਰਿਵਾਰਿਕ ਮੈਂਬਰਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕੋਰਟ ਨੇ ਫੈਸਲਾ ਸੁਣਾਇਆ ਹੈ। ਇਸ ਵਾਰ ਕੋਰਟ ਨੇ ਜਿਹੜਾ ਮਨੀ ਲਾਂਡਰਿੰਗ ਨੂੰ ਲੈ ਕੇ ਫੈਸਲਾ ਸੁਣਾਇਆ ਹੈ ਔਰ ਰਾਜਾ ਕੰਦੋਲਾ ਨੂੰ 9 ਸਾਲ ਦੀ ਸਜ਼ਾ, 1 ਲੱਖ ਰੁਪਏ ਜੁਰਮਾਨਾ, ਉਸ ਦੀ ਪਤਨੀ ਨੂੰ 3 ਸਾਲ ਦੀ ਸਜ਼ਾ ਤੇ 25,000 ਰੁਪਏ ਜੁਰਮਾਨਾ ਜਿਹੜਾ ਅਦਾਲਤ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ। ਫਿਲਹਾਲ ਇਸ ਪੂਰੇ ਮਾਮਲੇ ਲਈ ਸਾਡੇ ਨਾਲ ਗੱਲਬਾਤ ਕਰਨ ਨੂੰ ਐਡਵੋਕੇਟ ਮਨਦੀਪ ਸਚਦੇਵਾ ਹੋਣੀ ਮੌਜੂਦ ਹੈ। ਸਰ, 12 ਸਾਲ ਪਹਿਲਾਂ ਇੱਕ ਆਈਸ ਡਰੱਗਸ ਨੂੰ ਲੈ ਕੇ ਜਿਹੜਾ 200 ਕਰੋੜ ਦਾ ਮਾਮਲਾ ਪੁਲਿਸ ਵੱਲੋਂ ਜਗ ਜ਼ਾਹਿਰ ਕੀਤਾ ਜਾਂਦਾ ਹੈ, ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਦੱਸਿਆ ਜਾਂਦਾ ਹੈ ਕਿ ਇਹ ਸਰਗਨਾ ਹੈ ਜਿਹੜਾ ਰੈਕਟ ਚਲਾ ਰਿਹਾ ਸੀਗਾ ਔਰ ਕਈ ਜਗ੍ਹਾ ਤੇ ਜਿਹੜਾ ਆਈਸ ਡਰੱਗਸ ਨੂੰ ਸਪਲਾਈ ਕਰਦਾ ਸੀ। ਤੁਹਾਡੇ ਜਦੋਂ ਇਹ ਧਿਆਨ 'ਚ ਮਾਮਲਾ ਆਇਆ ਜਾਂ ਤੁਸੀਂ ਜਦੋਂ ਇਸ ਕੇਸ ਨੂੰ ਟੇਕ ਓਵਰ ਕੀਤਾ ਤੇ ਕੀ ਤੁਹਾਨੂੰ ਨਜ਼ਰ ਆਇਆ, ਕਿਉਂਕਿ ਪੁਲਿਸ ਵੱਲੋਂ ਤਾਂ ਬੜੇ ਗੰਭੀਰ ਆਰੋਪ ਲਗਾਏ ਗਏ।
ਦੇਖੋ, ਕਿਸੇ ਵੀ ਕੇਸ ਦੇ ਵਿੱਚ, ਮੈਂ ਕਾਫੀ ਕੇਸ ਲੜੇ ਨੇ ਰਾਜਾ ਕੰਦੋਲਾ ਜੀ ਵੱਲੋਂ, ਉਹਨਾਂ ਦੀ ਫੈਮਿਲੀ ਵੱਲੋਂ, ਕਿਸੇ ਵੀ ਕੇਸ ਦੇ ਵਿੱਚ ਕੋਈ ਵੀ ਰਿਕਵਰੀ ਡਰੱਗਸ ਆਈਸ ਦੀ ਇਹਨਾਂ ਕੋਲੋਂ ਨਹੀਂ ਹੋਈ। ਨਾ ਹੀ ਕੋਈ ਪੁਲਿਸ ਨੇ ਕੋਈ ਆਈਸ ਡਰੱਗ ਦੀ ਰਿਕਵਰੀ ਰਾਜਾ ਕੰਦੋਲਾ ਜਾਂ ਉਹਨਾਂ ਦੀ ਮਿਸਿਸ ਜਾਂ ਉਹਨਾਂ ਦੇ ਬੇਟੇ ਕੋਲੋਂ ਸ਼ੋਅ ਕੀਤੀ। ਸੋ ਜਿਹੜੀ ਇਹ ਗੱਲ ਸੀ ਕਿ ਜੀ 200 ਕਰੋੜ ਦੀ ਆਈਸ ਡੀਲ ਕਰਦੇ ਸੀਗੇ ਜਾਂ ਇਹ ਕਰਦੇ ਸੀਗੇ, ਇਸ ਚੀਜ਼ ਬਾਰੇ ਕਿਤੇ ਕੋਈ ਐਵੀਡੈਂਸ ਨਹੀਂ ਆਇਆ ਸਾਰੇ ਕੇਸ ਦੇ ਵਿੱਚ।
ਤੇ ਸਰ, ਜੇ ਗੱਲ ਕੀਤੀ ਜਾਵੇ ਤੇ ਕਿਉਂਕਿ ਜਿਹੜੇ ਇੰਸਪੈਕਟਰ ਇੰਦਰਜੀਤ ਸੀਗੇ, ਉਹਨਾਂ ਨੇ ਇਹਨਾਂ ਨੂੰ ਫੜਿਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦੇ ਫਾਰਮ ਹਾਊਸ ਤੋਂ ਜਿਹੜਾ 200 ਕਰੋੜ ਦੀ ਆਈਸ ਡਰੱਗਸ ਬਰਾਮਦ ਹੋਈ ਹੈ ਔਰ ਇਹਨਾਂ ਨੇ ਹੀ ਜਿਹੜਾ ਡਰੱਗਸ ਦੀ ਮਨੀ ਤੋਂ ਜਿਹੜਾ ਕਾਫੀ ਜਗ੍ਹਾ ਪ੍ਰਾਪਰਟੀ ਬਣਾਈ ਹੈ, ਪੰਜਾਬ, ਚੰਡੀਗੜ੍ਹ, ਦਿੱਲੀ, ਹਰਿਆਣਾ, ਕਈ ਜਗ੍ਹਾ ਤੇ ਖੁਲਾਸੇ ਵੀ ਹੋਏ ਸੀ।
ਦੇਖੋ, ਇਹ ਜਿਹੜੀ ਗੱਲ 200 ਕਰੋੜ ਦੀ ਡਰੱਗਸ ਬਾਰੇ ਕੋਈ ਵੀ ਆਈਸ ਦਾ ਇੱਕ ਵੀ ਪੈਸੇ ਦੀ ਆਈਸ ਨਹੀਂ ਮਿਲੀ।
ਐਲੀਗੇਸ਼ਨ ਸਾਰੀਆਂ ਸੀਗੀਆਂ। ਇੰਦਰਜੀਤ ਨੇ ਜਦੋਂ FIR ਦਰਜ ਕੀਤੀ, ਉਹਨੇ ਲੱਗਿਆ ਕਿ ਬੜਾ ਵੱਡਾ ਖੁਲਾਸਾ, ਉਹਨੇ FIR ਦਰਜ ਕਰਤੀ। FIR ਦਰਜ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਕੁਝ ਨਹੀਂ ਮਿਲਿਆ ਤੇ ਫਿਰ ਬਾਅਦ ਚੋਂ ਐਜ਼ ਯੂਜੂਅਲ ਹੈਰੋਇਨ ਪਾ ਕੇ ਇਹਨਾਂ ਨੂੰ ਅੰਦਰ ਕਰ ਦਿੱਤਾ। ਉਹ ਵਾਲੇ ਕੇਸ, ਦੋ ਕੇਸਾਂ ਵਿੱਚ ਰਾਜਾ ਕੰਦੋਲਾ ਨੂੰ, ਇੱਕ ਕੇਸ 'ਚ ਉਹਦੀ ਵਾਈਫ ਨੂੰ ਤੇ ਬੇਟੇ ਨੂੰ ਅਰੈਸਟ ਕੀਤਾ ਸੀ।
ਕਿੰਨੀ ਹੈਰੋਇਨ ਪਾਈ ਗਈ?
ਇਹਨਾਂ ਨੇ ਤਕਰੀਬਨ 1-1 ਕਿਲੋ, 1 ਕਿਲੋ 5 ਪਾਈ ਸੀਗੀ। ਉਸ ਦੋਨੋਂ ਕੇਸਾਂ ਦੇ ਵਿੱਚ ਰਾਜਾ ਕੰਦੋਲਾ ਅਕਵਿਟ ਹੋ ਗਿਆ, ਉਹਦੀ ਵਾਈਫ ਅਕਵਿਟ ਹੋ ਗਈ, ਬੇਟਾ ਅਕਵਿਟ ਹੋ ਗਿਆ। ਬਟ ਕਿਉਂਕਿ ਉਸ ਦੇ ਵਿੱਚ ਹਾਈ ਪ੍ਰੋਫਾਈਲ ਕੇਸ ਸੀਗਾ, ਈਡੀ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਈਡੀ ਦੀ ਕਾਰਵਾਈ ਦੇ ਬੇਸ ਤੇ ਉਹਨਾਂ ਨੇ ਮਨੀ ਲਾਂਡਰਿੰਗ ਐਕਟ ਦਾ ਪਰਚਾ ਦਰਜ ਕੀਤਾ ਸੀਗਾ, ਜਿਹੜੇ ਤਕਰੀਬਨ 9.5 ਸਾਲ ਪਹਿਲਾਂ ਚਾਰਜ ਲੱਗਿਆ ਸੀਗਾ ਤੇ ਜਿਹਦੇ ਬਾਰੇ ਅੱਜ ਫੈਸਲਾ ਆਇਆ, ਜਿਹਦੇ ਵਿੱਚ ਕੋਰਟ ਨੇ ਇਹ ਹੋਲਡ ਕੀਤਾ ਹੈ ਕਿ ਮੁਲਜ਼ਮ ਜਿਹੜੇ ਆ ਉਹ ਆਪਣੀ ਪ੍ਰਾਪਰਟੀ ਪ੍ਰੂਵ ਨਹੀਂ ਕਰ ਸਕੇ ਕਿ ਉਹ ਕਿੱਥੋਂ ਲਈ ਹੈ, ਕਿਉਂਕਿ ਉਹਨਾਂ ਨੇ ਇਨਕਮ ਟੈਕਸ ਰਿਟਰਨਸ ਜਾਂ ਹੋਰ ਕੁਝ ਚੀਜ਼ਾਂ ਨਹੀਂ ਦਿੱਤੀਆਂ, ਤੇ ਉਹਨਾਂ ਨੇ ਪ੍ਰਜ਼ੰਪਸ਼ਨ ਦੇ ਬੇਸ ਤੇ ਮੋਸਟ ਪ੍ਰੋਬੇਬਲੀ ਸਜ਼ਾ ਕੀਤੀ ਹੋਏਗੀ। ਹਾਲੀ ਡਿਟੇਲਡ ਕਾਪੀ ਅੱਜ ਹੁਣੇ ਮਿਲੇਗੀ ਸਾਨੂੰ, ਕਿਉਂਕਿ ਇਸ ਕੇਸ ਦੇ ਵਿੱਚ ਮਨੀ ਲਾਂਡਰਿੰਗ ਦੇ ਕੇਸ ਵਿੱਚ ਪ੍ਰਜ਼ੰਪਸ਼ਨ ਦੇ ਬੇਸ ਤੇ ਸਜ਼ਾ ਹੋ ਸਕਦੀ ਹੈ। ਸੋ ਪ੍ਰਜ਼ੰਪਸ਼ਨ ਮੋਸਟ ਪ੍ਰੋਬੇਬਲੀ, ਕਿਉਂਕਿ ਸਾਰੀ ਪ੍ਰਜ਼ੰਪਸ਼ਨ ਦੇ ਬੇਸ ਤੇ ਬਹਿਸ ਹੋਈ ਸੀਗੀ। ਸੋ ਬਾਕੀ ਬੇਟੇ ਨੂੰ ਉਹਨਾਂ ਨੇ ਕੁਇਟ ਕਰ ਦਿੱਤਾ ਹੈ ਕਿ ਬੇਟੇ ਦੇ ਖਿਲਾਫ ਕੋਈ ਚੀਜ਼ ਸਬੂਤ ਨਹੀਂ ਹੁੰਦੀ। ਵਾਈਫ ਨੂੰ 3 ਸਾਲ ਦੀ ਸਜ਼ਾ ਕੀਤੀ ਸੀ, ਜਿਨ੍ਹਾਂ ਦੀ ਬੇਲ ਅਸੀਂ ਕਰਵਾ ਦਿੱਤੀ ਹੈ ਔਰ 12/9 ਤੱਕ ਅਪੀਲ ਦਾ ਟਾਈਮ ਦਿੱਤਾ ਗਿਆ ਹੋਇਆ। ਔਰ 9 ਸਾਲ ਦੀ ਸਜ਼ਾ ਰਾਜਾ ਕੰਦੋਲਾ ਨੂੰ ਸੀਗੀ, ਜੋ 9 ਸਾਲ ਉਹ ਤਕਰੀਬਨ ਭੁਗਤ ਹੀ ਚੁੱਕੇ ਨੇ ਤੇ ਉਹਨਾਂ ਦੀ ਵੀ ਤਕਰੀਬਨ ਸਜ਼ਾ ਖਤਮ ਹੀ ਹੋ ਜਾਏਗੀ ਇਸ।
ਕਿਉਂਕਿ ਜਦੋਂ ਰਾਜਾ ਕੰਡੋਲਾ ਫੜਿਆ ਗਿਆ ਸੀ, ਤਕਰੀਬਨ 11.5 ਸਾਲ ਪੁਲਿਸ ਕਸਟਡੀ 'ਚ ਰਹੇ ਨੇ, ਤੇ ਜਦੋਂ ਈਡੀ ਵੱਲੋਂ ਇਸ ਕੇਸ ਨੂੰ ਟੇਕ ਓਵਰ ਕਰ ਲਿਆ ਦਿੱਤਾ ਜਾਂਦਾ ਹੈ ਤੇ ਉਸ ਸਮੇਂ ਦੇ ਜਿਹੜੇ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ, ਉਹ ਇਸ ਪੂਰੇ ਕੇਸ ਨੂੰ ਦੇਖ ਰਹੇ ਸੀ। ਪੀਆਰ ਟੀਮਾਂ ਵੱਲੋਂ ਕਈ ਜਗ੍ਹਾ ਸਰਚ ਕੀਤੀ ਜਾਂਦੀ ਹੈ ਔਰ ਉਹਨਾਂ ਵੱਲੋਂ ਸਬੂਤ ਇਕੱਠੇ ਕੀਤੇ ਜਾਂਦੇ ਨੇ ਔਰ ਦੱਸਦੇ ਨੇ ਕਿ 800 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਡਰੱਗਸ ਵੱਲੋਂ ਬਣਾਈ ਗਈ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਸੀ ਇਹਦੇ ਵਿੱਚ ਕੁਝ ਸਫੇਦ ਪੋਸ਼ ਲੋਕ ਵੀ ਨੇ, ਕੁਝ NRIs ਵੀ ਨੇ। ਐਦਾਂ ਦਾ ਕੁਝ ਮਾਮਲਾ ਸਾਹਮਣੇ ਆਇਆ ਸੀ?
ਦੇਖੋ, 9 ਸਾਲ ਕੇਸ ਮੈਂ ਲੜਦਾ ਰਿਹਾ, ਨਾ ਕੋਈ 800 ਕਰੋੜ ਦੀ ਪ੍ਰਾਪਰਟੀ ਬਾਰੇ ਕੋਈ ਜ਼ਿਕਰ ਆਇਆ, ਨਾ ਕਿਸੇ ਹੋਰ ਮੁਲਜ਼ਮ ਬਾਰੇ ਹਾਲੀ ਤੱਕ ਆਇਆ। ਇੱਕ ਇਹਨਾਂ ਨੇ ਨਵੀਂ ਇਸੀ ਕੇਸ ਵਿੱਚ ਚਲਾਨ ਪੇਸ਼ ਕੀਤਾ ਹੈ, ਜਿਹਦੇ ਵਿੱਚ ਕੁਝ ਹੋਰ ਬੰਦਿਆਂ ਨੂੰ ਇਹਨਾਂ ਨੇ ਕੀਤਾ, ਬਟ ਉਹ ਕੇਸ ਹਾਲੀ ਸ਼ੁਰੂ ਹੋਇਆ। ਸੋ 800 ਕਰੋੜ ਵਾਲੀ ਕੋਈ ਗੱਲਬਾਤ ਐਸੀ ਨਹੀਂ ਹੈ, ਕਿਉਂਕਿ ਇਹ ਲੰਬੇ ਕੇਸਿਸ ਚੱਲਦੇ ਨੇ, ਇਨਵੈਸਟੀਗੇਸ਼ਨਾਂ ਚੱਲਦੀਆਂ ਰਹਿੰਦੀਆਂ। ਸੋ ਹੁਣ ਡਿਪੈਂਡ ਕਰੇਗਾ ਸਾਰਾ ਅੱਗੇ ਕੀ ਲੈ ਕੇ ਆਉਂਦੇ ਨੇ। ਬਾਕੀ ਕੋਈ ਐਸੀ ਇਹਨਾਂ ਦੇ ਖਿਲਾਫ 800 ਕਰੋੜ ਵਾਲੀ ਕੋਈ ਗੱਲ ਨਹੀਂ ਸੀਗੀ। ਇੱਕ ਘਰ ਸੀਗਾ ਗੁੜਗਾਉਂ ਦੇ ਵਿੱਚ, ਇੱਕ ਇਹਨਾਂ ਦਾ ਹੋਟਲ ਸੀਗਾ ਤਕਰੀਬਨ ਰੂਪ ਹੋਟਲ ਉੱਥੇ ਨਵਾਂ ਸ਼ਹਿਰ, ਇੱਕ ਘਰ ਸੀਗਾ ਨਾ ਉੱਥੇ ਬੰਗੇ ਦੇ ਵਿੱਚ, ਤੇ ਕੁਝ ਸਮਰਾਲੇ ਦੇ ਫਾਰਮ ਹਾਊਸ ਦੀ ਪ੍ਰਾਪਰਟੀਆਂ ਸੀਗੀਆਂ, ਪਲੱਸ ਬੇਟੇ ਦੇ ਨਾਮ ਤੇ ਜਿਹੜੀ ਐਂਸੈਸਟਰਲ ਪ੍ਰਾਪਰਟੀ ਸੀਗੀ ਉਹ।
ਉਹਨਾਂ ਨੇ ਛੱਡ ਦਿੱਤੀ ਤੇ ਇੱਕ ਪ੍ਰਾਪਰਟੀ ਹੋਰ ਸੀ।
ਕਿੰਨੇ ਦੀ ਇਹ ਪ੍ਰਾਪਰਟੀਆਂ ਸੀਗੀਆਂ ਜਿੱਦਾਂ ਦਾ ਤੁਸੀਂ ਹੁਣ ਦੱਸ ਰਹੇ ਹੋ?
ਤਕਰੀਬਨ ਆਫੀਸ਼ੀਅਲ ਵੈਲਿਊ ਸਾਰੀ ਦੇਖ ਕੇ ਤਕਰੀਬਨ 5 ਕੁ ਕਰੋੜ ਦੀ ਪ੍ਰਾਪਰਟੀ ਸੀ, 5, 5.5, 6 ਕਰੋੜ ਦੀ ਪ੍ਰਾਪਰਟੀ ਸੀ।
ਲੇਕਿਨ ਅੱਜ ਜਿਹੜੇ ਸਾਬਕਾ ਈਡੀ ਡਾਇਰੈਕਟਰ ਨੇ ਨਿਰੰਜਨ ਸਿੰਘ, ਉਹਨਾਂ ਨੇ ਗੱਲਬਾਤ ਕੀਤੀ ਮੀਡੀਆ ਨਾਲ। ਉਹਨਾਂ ਨੇ ਕਿਹਾ ਕਿ 12 ਦੇ ਵਿੱਚ ਟੇਕ ਓਵਰ ਕੀਤਾ ਜਾਂਦਾ, 15 ਦੇ ਵਿੱਚ ਚਾਰਜ ਸ਼ੀਟ ਫਾਈਲ ਕੀਤੀ ਜਾਂਦੀ ਹੈ ਔਰ ਅੱਜ ਫਿਰ ਇੱਕ ਵਾਰ ਤੋਂ ਸਬੂਤ ਜੁਟਾਏ ਗਏ ਹੈ, ਜਿਹਦੇ ਕਰਕੇ ਅੱਜ ਰਾਜਾ ਕੰਦੋਲਾ ਨੂੰ 9 ਸਾਲ ਦੀ ਸਜ਼ਾ ਵੀ ਹੋਈ ਹੈ। ਕਿਤੇ ਨਾ ਕਿਤੇ ਲੱਗ ਰਿਹਾ ਕਿ ਰਾਜਾ ਕੰਦੋਲਾ ਹਜੇ ਵੀ ਈਡੀ ਦੀ ਗ੍ਰਿਫਤ ਦੇ ਵਿੱਚ ਹੀ ਫਸੇ ਹੈਗੇ ਆ, ਕਿਉਂਕਿ ਮਨੀ ਲਾਂਡਰਿੰਗ ਨੂੰ ਲੈ ਕੇ ਵੀ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮਾਮਲਾ ਹੈ, ਫਿਰ ਇੱਕ ਦਿੱਲੀ 'ਚ ਵੀ FIR ਹੈ ਡਰੱਗਸ ਨੂੰ ਲੈ ਕੇ, ਉਹ ਵੀ ਕਿਤੇ ਨਾ ਕਿਤੇ ਨਾਲ ਨਜ਼ਰ ਆ ਰਹੀ।
ਦੇਖੋ, ਪਹਿਲਾਂ ਜਦੋਂ ਇਸ ਕੇਸ ਦੇ ਵਿੱਚ ਜਦੋਂ ਚਲਾਨ ਹੋਇਆ ਸੀਗਾ, ਉਦੋਂ ਦਿੱਲੀ ਵਾਲੀ FIR ਦਾ ਜ਼ਿਕਰ ਨਹੀਂ ਸੀਗਾ, ਪਰ ਡਿਊਰਿੰਗ ਦਾ ਐਵੀਡੈਂਸ ਇਹ ਗੱਲ ਆ ਗਈ ਸੀਗੀ ਕਿ ਦਿੱਲੀ 'ਚ ਵੀ FIR ਦਰਜ ਹੈ, ਜਿਸ ਵਿੱਚ ਰਾਜਾ ਕੰਦੋਲਾ ਨੂੰ ਸਜ਼ਾ ਹੋਈ ਹੋਈ ਸੀਗੀ। ਹੋ ਸਕਦਾ ਜੱਜ ਸਾਹਿਬ ਨੇ ਉਹਨੂੰ ਨਾਲ ਜੋੜ ਕੇ ਇਹਦੇ ਸਜ਼ਾ ਕੀਤੀ ਹੋਵੇ, ਪਰ ਉਹ ਕੇਸ ਮੇਰੇ ਕੋਲ ਨਹੀਂ ਸੀ, ਮੈਨੂੰ ਉਸ ਕੇਸ ਬਾਰੇ ਜ਼ਿਆਦਾ ਪਤਾ ਨਹੀਂ ਸੀ, ਨਾ ਹੀ ਮੈਂ ਦਿੱਲੀ ਜਾ ਕੇ ਲੜਿਆ। ਜਿਹੜੇ ਕੇਸਿਸ ਮੈਂ ਇੱਥੇ ਲੜੇ ਨੇ, ਤਕਰੀਬਨ 6 ਜਾਂ 7 ਕੇਸਿਸ, ਉਹਨਾਂ ਦੇ ਵਿੱਚੋਂ ਇਹੀ ਪਹਿਲਾ ਕੇਸ ਹੈ ਜਿਸ ਵਿੱਚ ਸਜ਼ਾ ਹੋਈ ਹੈ, ਬਾਕੀ ਸਾਰਿਆਂ 'ਚ ਕੁਇਟ ਹੋਏ ਸੀ।
ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਵੱਲੋਂ ਕਿੰਨੀਆਂ FIR ਦਰਜ ਹੋਈਆਂ ਔਰ ਈਡੀ ਵੱਲੋਂ ਕਿਹੜਾ ਮਾਮਲਾ ਦਰਜ ਕੀਤਾ ਗਿਆ?
ਦੇਖੋ, ਪੰਜਾਬ ਪੁਲਿਸ ਵੱਲੋਂ ਦੋ ਮੇਨ ਸੀਗੀਆਂ ਡਰੱਗਸ ਦੀਆਂ ਔਰ ਈਡੀ ਵੱਲੋਂ ਮਨੀ ਲਾਂਡਰਿੰਗ ਐਕਟ ਥੱਲੇ ਸੀਗੇ। ਬਾਕੀ ਛੋਟੇ ਛੋਟੇ ਜਿਹੜਾ FIR of shoot ਕੀ ਜਿਹਨੇ ਨੱਠਣ ਦੀ ਕੋਸ਼ਿਸ਼ ਕੀਤੀ ਹੈ ਜਾਂ ਇਹਨੇ ਕੁਝ ਗਲਤ ਗੱਲ ਕੀਤੀ ਹੈ, ਉਹ ਛੋਟੇ ਛੋਟੇ FIR ਸੀਗੇ, ਉਹਨਾਂ 'ਚ ਸਾਰਿਆਂ 'ਚ ਕੁਇਟ ਹੋ ਗਿਆ ਸੀਗਾ। NDPS ਦੇ ਦੋਨੋਂ ਕੇਸਿਸ ਵਿੱਚ ਕੁਇਟ ਹੋ ਗਿਆ, ਕਿਉਂਕਿ NDPS ਦੇ ਕੇਸਿਸ ਵਿੱਚ ਪ੍ਰਜ਼ੰਪਸ਼ਨ ਨਹੀਂ ਹੁੰਦੀ।
ਅਗਰ ਗੱਲ ਕੀਤੀ ਜਾਵੇ, ਤੁਹਾਡੇ ਵੱਲੋਂ ਹੀ ਜਿਹੜਾ ਮੀਡੀਆ ਨੂੰ ਸਟੇਟਮੈਂਟ ਦਿੱਤੀ ਜਾਂਦੀ ਹੈ, ਇੱਕ ਐਪਲੀਕੇਸ਼ਨ ਉਸ ਵੇਲੇ ਕੋਰਟ ਨੂੰ ਦਿੱਤੀ ਗਈ ਸੀ ਜਦੋਂ ਰਾਜਾ ਕੰਦੋਲਾ ਨੇ ਪੁਲਿਸ ਵੈਨ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਹਰਾਸ ਕੀਤਾ ਸੀਗਾ, ਆਪਣੇ ਆਪ ਨੂੰ ਜਿਹੜਾ ਟੌਰਚਰ ਕਰ ਰਿਹਾ ਸੀ, ਔਰ ਐਪਲੀਕੇਸ਼ਨ 'ਚ ਇਹ ਦੱਸਿਆ ਗਿਆ ਕਿ ਮੀਡੀਆ ਵੱਲੋਂ ਕਵਰੇਜ ਨਾ ਇਹਨਾਂ ਦੀ ਕੀਤੀ ਜਾਵੇ, ਲੇਕਿਨ ਪੁਲਿਸ ਵੱਲੋਂ ਫਿਰ ਵੀ FIR ਦਰਜ ਕਰ ਲਈ ਗਈ ਸੀ।
ਉਸ ਕੇਸ ਵਿੱਚ ਪੁਲਿਸ ਨੇ ਅਕੁਇਟ ਕਰਤਾ ਸੀਗਾ, ਕਿਉਂਕਿ ਇਹ ਜ਼ਬਰਦਸਤੀ ਇਹਨੂੰ ਕੱਢ ਕੇ ਲਿਆ ਰਹੇ ਸੀਗੇ ਉਹਦੇ ਚੋਂ, ਆਫੀਸ਼ੀਅਲ ਵੈਨ ਚੋਂ। ਇਹ ਕਹਿੰਦਾ ਸੀ ਜਦ ਤੱਕ ਪ੍ਰੈਸ ਹੈਗੀ ਹੈ, ਫੋਟੋ ਖਿੱਚ ਰਹੀ ਹੈ, ਮੈਂ ਨਹੀਂ ਆਵਾਂਗਾ, ਕਿ ਮੇਰੀ ਵਾਈਫ ਤੇ ਮੇਰੇ ਬੱਚਿਆਂ ਨੂੰ ਵੀ ਨਾਲ ਬਦਨਾਮ ਹੋ ਰਹੇ ਆ। ਤੇ ਫਿਰ ਇਹਨਾਂ ਨੂੰ ਕਾਫੀ ਸੱਟਾਂ ਵੱਜ ਗਈਆਂ ਸੀ ਉਸ ਟਾਈਮ ਤੇ, ਤੇ ਮੈਂ ਇਹਨਾਂ ਪਤਾ ਨਹੀਂ ਖੁਦ ਮਾਰੀਆਂ ਸੀਗੀਆਂ ਇਹਦੇ ਹਿਸਾਬ ਨਾਲ,
ਖੁਦ ਹੀ ਸੱਟਾਂ ਮਾਰ ਲਈਆਂ ਸੀ? ਵੀਡੀਓ ਵੀ ਸਾਹਮਣੇ ਆਈ ਸੀ ਪੁਲਿਸ ਵੈਨ।
ਕਿਉਂਕਿ ਇਹਦੇ ਹਿਸਾਬ ਨਾਲ ਸੀ ਕਿ ਪੁਲਿਸ ਨੇ ਕੁੱਟਿਆ ਸੀ। ਤੇ ਫਿਰ ਇਹ ਜਾ ਕੇ ਅਸੀਂ ਕੋਰਟ ਦੇ ਵਿੱਚ ਉਹ ਐਪਲੀਕੇਸ਼ਨ ਦਿੱਤੀ ਸੀ, ਜਿਹੜੀ ਐਪਲੀਕੇਸ਼ਨ ਕਮਿਸ਼ਨਰ ਸਾਹਿਬ ਨੂੰ ਫਾਰਵਰਡ ਕੀਤੀ ਗਈ ਸੀਗੀ। ਤੇ ਉਸ ਦਿਨ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਕਿ ਇੱਕ ਨਵੀਂ FIR ਦਰਜ ਕਰ ਦਿੱਤੀ ਗਈ ਕਿ ਇਹਨੇ ਨੱਠਣ ਦੀ ਕੋਸ਼ਿਸ਼ ਕੀਤੀ, ਤੇ ਉਸ ਕੇਸ ਵਿੱਚ ਬਾਅਦ ਚੋਂ ਅਕੁਇਟ ਹੋ ਗਏ ਸੀਗੇ।
ਤੇ ਹੁਣ ਕਿਵੇਂ ਦੇਖ ਰਹੇ ਹੋ ਸਰ, ਕਿਉਂਕਿ ਇੱਕ ਵਾਰ ਫਿਰ ਤੋਂ ਜਿਹੜਾ ਅਦਾਲਤ ਦਾ ਫੈਸਲਾ, 6 ਮਹੀਨੇ ਪਹਿਲਾਂ ਦੋ ਕੇਸਾਂ 'ਚ ਬਰੀ ਹੋ ਜਾਣਾ, ਫਿਰ ਹੁਣ ਇਸੀ ਸੈਸ਼ਨ ਕੋਰਟ 'ਚੋਂ ਅਦਾਲਤ ਵੱਲੋਂ ਜਿਹੜੀ ਸਜ਼ਾ ਸੁਣਾਈ ਜਾਣੀ, ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਰਾਜਾ ਕੰਦੋਲਾ ਦੀ ਜਿਹੜੀ ਮੁਸੀਬਤਾਂ ਘੱਟ ਨਹੀਂ ਰਹੀਆਂ, ਵੱਧ ਹੀ ਰਹੀਆਂ।
ਦੇਖੋ, ਗੱਲ ਹੈ ਕਿ ਪਿਛਲੇ 12 ਸਾਲ ਤੋਂ ਲਗਾਤਾਰ ਉਹ ਕੋਰਟਾਂ ਦੇ ਵਿੱਚ ਕੇਸ ਲੜ ਰਿਹਾ ਹੈ ਔਰ ਇਸ ਕੇਸ ਵਿੱਚ ਜਿਹੜੀ ਸਜ਼ਾ ਹੋਣੀ ਹੈ, ਇਹ ਸਜ਼ਾ ਬੇਸਿਕਲੀ ਪ੍ਰਜ਼ੰਪਸ਼ਨ ਦੇ ਗਰਾਊਂਡ ਤੇ ਹੁੰਦੀ ਹੈ, ਕਿਉਂਕਿ ਜਿਹੜਾ ਐਕਟ ਹੀ ਐਸਾ ਹੈਗਾ, ਇਹਦੇ ਵਿੱਚ ਸਾਰਾ ਕੁਝ ਮੁਲਜ਼ਮ ਨੇ ਸਬੂਤ ਕਰਨਾ ਹੁੰਦਾ ਹੈ ਕਿ ਮੁਲਜ਼ਮ ਨੇ ਹੀ ਸਬੂਤ ਕਰੇ ਕਿ ਉਹਦੇ ਕੋਲ ਪ੍ਰਾਪਰਟੀ ਕਿੱਥੋਂ ਆਈ, ਕੀ ਆਈ। ਸੋ ਈਡੀ ਦਾ ਸਿਰਫ ਕੰਮ ਹੈ ਕਿ ਪ੍ਰਾਪਰਟੀ ਲਿਆ ਕੇ ਰੱਖ ਦੇਣੀ ਔਰ ਪਲੱਸ ਦਿਖਾਣਾ ਕਿ ਇਹਦੇ ਤੇ ਕ੍ਰਿਮੀਨਲ ਕੇਸ ਚੱਲਦੇ ਪਏ ਨੇ ਸ਼ਡਿਊਲਡ ਆਫੈਂਸ ਦੇ। ਸੋ ਇਹਦੇ ਵਿੱਚ ਪ੍ਰਜ਼ੰਪਸ਼ਨ ਕਿਤੇ ਨਾ ਕਿਤੇ ਅਸੀਂ ਸਬੂਤ ਤਾਂ ਕੀਤਾ ਸੀ ਕਾਫੀ ਕੁਝ, ਪਰ ਕੋਰਟ ਨੇ ਸਾਡੀ ਪ੍ਰਜ਼ੰਪਸ਼ਨ ਮੰਨੀ ਨਹੀਂ। ਮੈਨੂੰ ਇੰਸਟਰਕਸ਼ਨਸ ਹੈਗੀਆਂ ਹੈ ਕਿ ਅਸੀਂ ਅਪੀਲ ਪਾਣੀ ਹੈ, ਅਪੀਲ ਪਾਵਾਂਗੇ ਹਾਈ ਕੋਰਟ ਦੇ ਵਿੱਚ, ਇਸ ਦੇ ਖਿਲਾਫ ਵੀ ਕਰਾਂਗੇ। ਬਟ ਇੱਕ ਗੱਲ ਤਾਂ ਬੜੀ ਸਿੱਧੀ ਹੈ ਕਿ ਜਿੰਨੀ ਇਹਨਾਂ ਨੂੰ ਸਜ਼ਾ ਮਿਲੀ ਹੈ, ਉਨੀ ਸਜ਼ਾ ਦੋਨੋਂ ਭੁਗਤ ਚੁੱਕੇ ਨੇ, ਵਾਈਫ ਵੀ ਭੁਗਤ ਚੁੱਕੀ ਹੈ ਔਰ ਇਹ ਵੀ ਭੁਗਤ ਚੁੱਕੇ ਨੇ। ਸਿਰਫ ਅਸੀਂ ਪ੍ਰਾਪਰਟੀਆਂ ਬਚਾਉਣ ਔਰ ਸਜ਼ਾ ਜਿਹੜੀ ਗਲਤ ਹੋਈ ਹੈ ਉਹਦੇ ਬਾਰੇ ਚੈਲੰਜ ਕਰਾਂਗੇ, ਅਪਰ ਕੋਰਟਸ ਵਿੱਚ ਚੈਲੰਜ ਹੋਏਗਾ ਤੇ ਅੱਗੇ ਕਰਾਂਗੇ।
ਆਖਰੀ ਸਵਾਲ ਮੇਰਾ, ਈਡੀ ਵੱਲੋਂ ਚਾਰਜ ਸ਼ੀਟ ਫਾਈਲ ਕੀਤੀ ਜਾਂਦੀ, ਉਸ ਚਾਰਜ ਸ਼ੀਟ 'ਚ ਕੀ ਕੀ ਦੱਸਿਆ ਗਿਆ ਹੈਗਾ ਡਰੱਗਸ ਨੂੰ ਲੈ ਕੇ, ਮਨੀ ਲਾਂਡਰਿੰਗ ਨੂੰ ਲੈ ਕੇ ਜਾਂ ਹੋਰ ਵੀ ਕਈ ਇਹਨਾਂ ਦੇ ਜਿਹੜੇ ਸਬੂਤ ਇਕੱਠੇ ਕੀਤੇ ਨੇ, ਉਸ ਬਾਰੇ ਵੀ ਜਾਣਕਾਰੀ ਦਿੱਤੀ ਗਈ ਕੋਰਟ?
ਨਹੀਂ, ਇੱਦਾਂ ਨਹੀਂ ਹੁੰਦਾ। ਇਸ ਕੇਸ ਵਿੱਚ ਈਡੀ ਨੇ ਸਿਰਫ ਆਪਣੀ ਕੰਪਲੇਂਟ ਫਾਈਲ ਕਰਨੀ ਹੁੰਦੀ ਹੈ ਕਿ ਇਹਨਾਂ ਦੇ ਖਿਲਾਫ ਇਹ ਵਾਲੀਆਂ FIR ਦਰਜ ਹੋਈਆਂ ਜਿਹਨਾਂ ਵਿੱਚ ਸ਼ਡਿਊਲਡ ਆਫੈਂਸ ਹੈ।
15 ਚ ਚਾਰਜ ਸ਼ੀਟ ਦਾਖਲ,
6 FIRਾਂ ਬਾਰੇ ਜ਼ਿਕਰ ਕਰ ਰਹੇ ਸੀਗੇ, ਜਿਨ੍ਹਾਂ ਵਿੱਚ ਇਹ 2 FIRਾਂ ਵਿੱਚ ਹੀ ਸੀਗਾ ਮੁਲਜ਼ਮ। ਉਹ ਸ਼ਡਿਊਲਡ ਆਫੈਂਸ ਦੇ ਬੇਸ ਤੇ ਫਿਰ ਉਹਨਾਂ ਨੇ ਕਹਿਣਾ ਹੁੰਦਾ ਕਿ ਇਹਨਾਂ ਕੋਲ ਇਹ ਪ੍ਰਾਪਰਟੀਆਂ ਆ ਜਿਨ੍ਹਾਂ ਬਾਰੇ ਇਹ ਸਬੂਤ ਨਹੀਂ ਕਰ ਸਕੇ ਕਿ ਇਹਨਾਂ ਨੇ ਕਿੱਥੋਂ ਲਈਆਂ। ਇੰਨਾ ਕਰਕੇ ਉਹ ਛੱਡ ਦਿੰਦੇ ਆ, ਬਾਕੀ ਸਾਰਾ ਮੁਲਜ਼ਮ ਤੇ ਓਨਸ ਸ਼ਿਫਟ ਹੋ ਜਾਂਦਾ, ਜਿਹਨੇ ਸਾਰਾ ਪ੍ਰੂਵ ਕਰਨਾ ਹੁੰਦਾ ਹੈ ਕਿ ਮੇਰੇ ਤੋਂ ਝੂਠੇ ਕੇਸ ਫਸਾਇਆ ਗਿਆ ਔਰ ਪ੍ਰਾਪਰਟੀਆਂ ਮੈਂ ਕਿੱਥੋਂ ਖਰੀਦੀਆਂ। ਇਹਨਾਂ ਕੇਸਾਂ ਵਿੱਚ ਕਿਉਂਕਿ raja kandola NRI ਸੀਗਾ, ਇਹਦੀ ਵਾਈਫ ਵੀ NRI ਸੀਗੀ, ਇਹਦਾ ਬੇਟਾ ਵੀ NRI ਸੀ। ਸੋ ਇਹ ਗੱਲ ਇਹਨਾਂ ਕੋਲ ਕੋਈ ਐਸਾ ਡਾਕੂਮੈਂਟਰੀ ਪ੍ਰੂਫ ਨਹੀਂ ਸੀਗਾ ਜਿੱਥੋਂ ਇਹ ਪਤਾ ਲੱਗੇ ਕਿ ਇਹਨਾਂ ਨੇ ਇਨਕਮ ਟੈਕਸ ਰਿਟਰਨਸ ਦਿੱਤੀਆਂ ਹੋਣ ਜਾਂ ਨਹੀਂ ਦਿੱਤੀਆਂ। ਸਿਰਫ ਉਸ ਚੀਜ਼ ਦੇ ਕਾਰਨ ਥੋੜ੍ਹੀ ਜਿਹੀ ਪ੍ਰੋਬਲਮ ਸੀ, ਅਦਰਵਾਈਜ਼ ਅਸੀਂ ਸਾਰਾ ਕੁਝ ਸਬੂਤ ਕਰਨ ਦੀ ਕੋਸ਼ਿਸ਼ ਕੀਤੀ ਸੀ ਇਸ ਕੇਸ ਦੇ ਵਿੱਚ ਕਿ ਜਿਹੜੀ raja kandola ਦੇ ਫਾਦਰ ਸੀਗੇ, ਉਹਨਾਂ ਕੋਲ ਜੱਦੀ ਜ਼ਮੀਨ ਸੀਗੀ, ਉਹਨਾਂ ਨੇ ਪ੍ਰਾਪਰਟੀਆਂ ਵੇਚ ਕੇ ਪੈਸੇ ਕਮਾਏ ਸੀਗੇ ਔਰ ਉਸ ਪ੍ਰਾਪਰਟੀ ਦੇ ਨਾਲ ਅਲੱਗ ਜਗ੍ਹਾ ਤੋਂ ਪ੍ਰਾਪਰਟੀਆਂ ਖਰੀਦੀਆਂ ਸੀ। ਸੋ ਇਹ ਸਾਰੀ ਚੀਜ਼ ਹੁਣ ਆਰਡਰ ਡਿਟੇਲਡ ਆਏਗਾ, ਫਿਰ ਅਸੀਂ ਦੇਖ ਕੇ ਉਹਦੀ ਅਪੀਲ ਪਾਵਾਂਗੇ ਤਾਂ ਨੈਕਸਟ ਸਟੈਪ ਦੇਖਾਂਗੇ ਕੀ ਹੁੰਦਾ।
ਜਿਵੇਂ ਤੁਸੀਂ ਦੱਸਿਆ ਕਿ raja kandola ਦੀ ਜਿਹੜੀ ਪਤਨੀ ਹੈ ਉਸ ਨੂੰ ਜ਼ਮਾਨਤ ਮਿਲ ਗਈ ਹੈਗੀ ਹੈ, ਕਿਉਂਕਿ 3 ਸਾਲ ਦੀ ਸਜ਼ਾ ਸੁਣਾਈ ਗਈ ਹੈ। ਜ਼ਮਾਨਤ ਉਸੇ ਸਮੇਂ ਮਿਲ ਗਈ ਹੈ ਕਿ ਹਜੇ ਨਿਆਇਕ ਹਿਰਾਸਤ ਦੇ ਵਿੱਚ?
ਨਹੀਂ, ਜ਼ਮਾਨਤ ਉਸੇ ਟਾਈਮ ਅਸੀਂ ਐਪਲੀਕੇਸ਼ਨ ਦੇ ਕੇ ਉਹਨਾਂ ਦੀ ਜ਼ਮਾਨਤ ਭਰ ਦਿੱਤੀ ਸੀਗੀ, ਜਿਹੜਾ ਫਾਈਨ ਸੀ ਜਮ੍ਹਾਂ ਕਰਾ ਦਿੱਤਾ ਸੀਗਾ। ਤੇ ਕਿਉਂਕਿ ਜਿਹੜੀ ਵੀ ਸਜ਼ਾ 3 ਸਾਲ ਤੱਕ ਹੁੰਦੀ ਹੈ, ਉਹਦੇ ਵਿੱਚ ਜਿਹੜੀ ਕੋਰਟ ਨੇ ਸਜ਼ਾ ਕੀਤੀ ਹੁੰਦੀ ਹੈ ਉਹ ਉਸ ਦੀ ਸਜ਼ਾ ਉੱਤੇ ਰੋਕ ਲਾ ਦਿੱਤੀ ਜਾਂਦੀ ਹੈ ਤੇ ਉਹਨੂੰ ਵਕਤ ਦਿੱਤਾ ਜਾਂਦਾ ਕਿ ਅਪੀਲ ਕਰਾ ਕੇ ਤੂੰ ਆਪਣਾ ਹੱਕ ਉੱਥੋਂ ਕਰਵਾ ਲਾ। ਹੁਣ 12/9 ਤੱਕ ਟਾਈਮ ਦਿੱਤਾ ਕਿ ਉਹਨੂੰ ਉਹਨਾਂ ਨੇ ਛੱਡ ਕੇ ਘਰ ਭੇਜ ਦਿੱਤਾ ਤੇ 12/9 ਤੱਕ ਟਾਈਮ ਦੇ ਦਿੱਤਾ ਕਿ ਉਹ ਅਪੀਲ ਜਾ ਕੇ ਫਾਈਲ ਕਰ ਲੈਣ। ਜੇ ਅਪੀਲ 'ਚ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਦੁਬਾਰਾ, ਤਾਂ ਫਿਰ ਉਹ ਜ਼ਮਾਨਤ ਤੇ ਗਿਣੇ ਜਾਣ।
ਤੇ ਹਾਈ ਕੋਰਟ ਤੋਂ ਹੋਏਗੀ ਜ਼ਮਾਨਤ?
ਉਹ ਹਾਈ ਕੋਰਟ ਦੀ ਅਪੀਲ ਹਾਈ ਕੋਰਟ ਹੀ ਲਾਈ ਕਰਦੀ ਹੈ।
ਬਿਲਕੁਲ। ਸੋ ਇਹ ਸਾਡੇ ਨਾਲ ਸਨ raja kandola ਦੇ ਵਕੀਲ ਮਨਦੀਪ ਸਚਦੇਵਾ ਹੋਣੀ। ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਪੁਲਿਸ ਵੱਲੋਂ FIR ਦਰਜ ਕੀਤੀ ਗਈ ਸੀ ਡਰੱਗਸ ਨੂੰ ਲੈ ਕੇ ਦੋ ਜਗ੍ਹਾ, ਇੱਕ ਬਲਾਚੌਰ, ਇੱਕ ਜਲੰਧਰ, ਜਿਹਦੇ ਵਿੱਚ Raja Kandola ਨੂੰ ਜ਼ਮਾਨਤ ਮਿਲ ਗਈ ਸੀ, ਉਸ ਦੇ ਬਾਅਦ ਉਸ ਕੇਸ 'ਚੋਂ ਬਰੀ ਹੋ ਗਿਆ ਸੀ, ਲੇਕਿਨ ਈਡੀ ਵੱਲੋਂ ਹੁਣ ਮਨੀ ਲਾਂਡਰਿੰਗ ਨੂੰ ਲੈ ਕੇ ਜਿਹੜਾ ਚਾਰਜ ਸ਼ੀਟ ਫਾਈਲ ਕੀਤੀ ਗਈ ਸੀ, ਉਸ ਕੇਸ ਦੇ ਵਿੱਚ ਹੁਣ 9 ਸਾਲ ਦੀ ਸਜ਼ਾ ਹੋਈ ਹੈ। ਉਸ ਦੀ ਧਰਮ ਪਤਨੀ ਨੂੰ ਵੀ 3 ਸਾਲ ਦੀ ਸਜ਼ਾ ਤੇ 25,000 ਜੁਰਮਾਨਾ ਹੋਇਆ। ਹਾਲਾਂਕਿ ਉਹਨਾਂ ਦੀ ਜ਼ਮਾਨਤ ਜਿਹੜੀ ਹੈ ਕੋਰਟ ਵੱਲੋਂ ਮਿਲ ਗਈ ਹੈ ਔਰ ਹਾਈ ਕੋਰਟ ਹੁਣ ਜਿਹੜਾ ਅਰਜ਼ੀ ਲਗਾਉਣਗੇ ਜ਼ਮਾਨਤ ਨੂੰ ਲੈ ਕੇ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਰਾਜਾ ਕੰਦੋਲਾ ਹਜੇ ਵੀ ਈਡੀ ਦੀ ਗਿਰਫਤ ਦੇ ਵਿੱਚ ਫਸਿਆ ਹੋਇਆ ਹੈ ਔਰ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਰਾਜਾ ਕੰਦੋਲਾ ਦੇ ਖਿਲਾਫ ਈਡੀ ਹੋਰ ਕੀ ਸਬੂਤ ਪੇਸ਼ ਕਰੇਗੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।